ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 30, ਭਾਗ ਤੀਜਾ, ਪੁਲਿਸ ਦੀ ਅਣਗਹਿਲੀ, ਗੁੰਡਿਆਂ ਦੀ ਕਾਰਵਾਈ ਅਤੇ ਨਿਆਂ ਵਿੱਚ ਦੇਰੀ ਭਾਵ ਨਿਆਂ ਦੇਣ ਤੋਂ ਇਨਕਾਰ। ਗੈਰੀ ਸਕਸੈਨਾ ਨਾਲ ਮੇਰੀ ਗੱਲਬਾਤ ਦੇ 1 ਘੰਟੇ ਤੋਂ ਵੀ ਘੱਟ ਸਮੇਂ ਦੇ ਅੰਦਰ 3 SSB guard ਮੇਰੇ ਫਲੈਟ ਤੇ ਪਹੁੰਚ ਗਏ। ਸਾਡੇ ਘਰ ਵਿੱਚ ਕੰਮ ਕਰਨ ਵਾਲੀ ਨੇ ਸਾਨੂੰ ਉਹਨਾਂ ਦੇ ਆਉਣ ਬਾਰੇ ਸੂਚਿਤ ਕੀਤਾ। ਜ਼ਰੂਰਤ ਦੀ ਘੜੀ ਵਿੱਚ ਪਨਾਹ ਦੇਣ ਲਈ ਸੁਧੀਰ ਅਤੇ ਹੇਮਾ ਦਾ ਧੰਨਵਾਦ ਕਰਦੇ ਹੋਏ ਅਸੀਂ ਆਪਣੇ ਫਲੈਟ ਵਿੱਚ ਵਾਪਸ ਆ ਗਏ। ਉਸੇ ਸ਼ਾਮ ਸੱਤਿਆ ਮਾਰਗ ਅਤੇ ਵਿਨੈ ਮਾਰਗ ਤੇ D1 ਤੇ D2 ਦੇ ਵਸਨੀਕਾਂ ਨੇ ਮੇਰੇ ਫਲੈਟ ਦੇ ਸਾਹਮਣੇ ਵਾਲੇ ਵਿਹੜੇ ਵਿੱਚ ਮੀਟਿੰਗ ਕੀਤੀ, ਜਿੱਥੇ ਸਾਡੇ ਕੰਪਲੈਕਸ ਦੇ ਵਸਨੀਕਾਂ ਲਈ ਮੌਜੂਦ ਉਹਨਾਂ ਖਤਰਿਆਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਜੋ ਚੱਲ ਰਹੇ ਦੰਗਿਆਂ ਤੋਂ ਪੈਦਾ ਹੋਏ ਸਨ। ਇੱਕ ਵਸਨੀਕ ਨੇ ਖੁੱਲ੍ਹ ਕੇ ਕਿਹਾ ਕਿ ਦਿੱਲੀ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਕਾਂਗਰਸ ਪਾਰਟੀ ਦੇ ਕੁਝ ਮੈਂਬਰਾਂ ਦੁਆਰਾ ਆਯੋਜਿਤ ਕੀਤਾ ਗਿਆ ਸੀ। ਆਖਰਕਾਰ ਇਹ ਫੈਸਲਾ ਕੀਤਾ ਗਿਆ ਕਿ ਕਾਲਜ ਜਾਣ ਵਾਲੇ ਮੁੰਡਿਆਂ ਦੇ ਦੋ ਗਰੁੱਪ, ਹਰੇਕ ਨਾਲ ਇੱਕ ਸੀਨੀਅਰ ਹੋਵੇਗਾ, ਰਾਤ ਨੂੰ ਆਪਣੀਆਂ ਕਾਰਾਂ ਵਿੱਚ ਕਲੋਨੀ ਦੇ ਚੱਕਰ ਲਗਾਉਣਗੇ ਤੇ ਜੇਕਰ ਉਹਨਾਂ ਦੇ ਧਿਆਨ ਵਿੱਚ ਕੋਈ ਸ਼ੱਕੀ ਆਉਂਦਾ ਤਾਂ ਉਹ ਅਲਾਰਮ ਵਜਾ ਦੇਣਗੇ। ਖੁਸ਼ਕਿਸਮਤੀ ਨਾਲ ਸਾਡੇ ਖੇਤਰ ਵਿੱਚ ਅਜਿਹਾ ਕੁਝ ਨਹੀਂ ਹੋਇਆ। ਹੋ ਸਕਦਾ ਹੈ ਕਿ ਕਤਲੇਆਮ ਦੇ ਪ੍ਰਬੰਧਕਾਂ ਨੇ ਜਾਣਬੁੱਝ ਕੇ ਸਰਕਾਰੀ ਅਧਿਕਾਰੀਆਂ ਦੀਆਂ ਰਿਹਾਇਸ਼ੀ ਕਲੋਨੀਆਂ, ਖਾਸ ਕਰਕੇ ਲੁਟੀਅਨਸ ਦਿੱਲੀ ਵਿੱਚ ਸਥਿਤ ਸਿੱਖਾਂ ਨੂੰ ਨਿਸ਼ਾਨਾ ਨਾ ਬਣਾਉਣ ਦਾ ਫੈਸਲਾ ਕੀਤਾ ਹੋਵੇ। ਇਤਫਾਕ ਨਾਲ ਸੱਤਿਆ ਮਾਰਗ ਅਤੇ ਵਿਨੈ ਮਾਰਗ ਤੇ ਸਥਿਤ D1 ਤੇ D2 flat Arjan Das ਦੀ ਵਰਕਸ਼ਾਪ ਤੋਂ ਬਹੁਤੇ ਦੂਰ ਨਹੀਂ ਸਨ। ਹੋ ਸਕਦਾ ਹੈ ਕਿ ਉਸ ਨੂੰ ਅਤੇ ਹੋਰ ਲੋਕਾਂ ਨੂੰ ਇਸ ਫਲੈਟ ਦੇ ਵਸਨੀਕਾਂ ਦੀ ਏਕਤਾ ਅਤੇ ਇਹਨਾਂ ਵੱਲੋਂ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਬਾਰੇ ਪਤਾ ਲੱਗਿਆ ਹੋਵੇ। ਇਹ ਵੀ ਹੋ ਸਕਦਾ ਹੈ ਕਿ ਮੇਰੀ ਰਿਹਾਇਸ਼ ਤੇ ਗਾਰਡ ਦੀ ਤਾਇਨਾਤੀ ਤੇ ਮੇਰੇ ਰਾਅ ਨਾਲ ਸੰਬੰਧ ਬਾਰੇ ਸ਼ਾਇਦ ਉਸ ਨੂੰ ਪਹਿਲਾਂ ਹੀ ਜਾਣਕਾਰੀ ਹੋ ਗਈ ਹੋਵੇ। ਇਹ ਜਨਵਰੀ 1985 ਦੇ ਪਹਿਲੇ ਹਫ਼ਤੇ ਸਪਸ਼ਟ ਹੋ ਗਿਆ, ਜਦੋਂ ਅਚਾਨਕ ਮੈਨੂੰ ਇੱਕ ਭਾਰਤੀ ਡਾਕ ਕਾਰਡ ਮਿਲਿਆ ਜਿਸ ਵਿੱਚ ਅਰਜਨ ਦਾਸ ਵੱਲੋਂ ਹੱਥ ਲਿਖਤ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਸਨ। ਕਾਸ਼ ਮੈਂ ਇਸ ਨੂੰ ਯਾਦਗਾਰੀ ਚਿੰਨ੍ਹ ਵਜੋਂ ਸਾਂਭ ਕੇ ਰੱਖ ਲੈਂਦਾ, ਪਰ ਉਸ ਦਾ ਨਾਮ ਦੇਖ ਕੇ ਮੈਨੂੰ ਇੰਨਾ ਗੁੱਸਾ ਆਇਆ ਕਿ ਮੈਂ ਇਸ ਨੂੰ ਤੁਰੰਤ ਪਾੜ ਦਿੱਤਾ। 4 ਸਤੰਬਰ 1985 ਨੂੰ ਤਿੰਨ ਮੋਟਰਸਾਈਕਲ ਸਵਾਰ ਖਾੜਕੂਆਂ ਨੇ ਅਰਜੁਨ ਦਾਸ ਦੀ ਉਸ ਦੀ ਵਰਕਸ਼ਾਪ ਵਿੱਚ ਹੀ ਹੱਤਿਆ ਕਰ ਦਿੱਤੀ। ਰਣਜੀਤ ਕਾਹਲਾ ਸੰਬੰਧੀ ਜਾਣਕਾਰੀ ਤੋਂ ਇਲਾਵਾ ਮੈਂ ਪੁਲਿਸ ਵਾਇਰਲੈਸ ਨੈਟਵਰਕ ਤੇ ਗੱਲਬਾਤ ਸੁਣਦਿਆਂ ਕੁਝ ਹੋਰ ਜਾਣਕਾਰੀ ਇਕੱਠੀ ਕੀਤੀ। ਇਹਨਾਂ ਵਿੱਚੋਂ ਕੁਝ ਗੱਲਾਂ ਬਾਤਾਂ ਜੋ ਮੈਨੂੰ ਹਾਲੇ ਵੀ ਸਪਸ਼ਟ ਤੌਰ ਤੇ ਯਾਦ ਹਨ ਦਾ ਸੰਖੇਪ ਮੈਂ ਇੱਥੇ ਜ਼ਿਕਰ ਕਰ ਰਿਹਾ। ਰਣਜੀਤ ਕਾਹਲਾ ਸੰਬੰਧੀ ਜਾਣਕਾਰੀ ਤੋਂ ਇਲਾਵਾ ਮੈਂ ਪੁਲਿਸ ਵਾਇਰਲੈਸ ਨੈਟਵਰਕ ਤੇ ਗੱਲਬਾਤ ਸੁਣਦਿਆਂ ਕੁਝ ਹੋਰ ਜਾਣਕਾਰੀ ਇਕੱਠੀ ਕੀਤੀ। ਇਹਨਾਂ ਵਿੱਚੋਂ ਕੁਝ ਗੱਲਾਂ ਬਾਤਾਂ ਜੋ ਮੈਨੂੰ ਹਾਲੇ ਵੀ ਸਪਸ਼ਟ ਤੌਰ ਤੇ ਯਾਦ ਨੇ ਦਾ ਸੰਖੇਪ ਵਿੱਚ ਇੱਥੇ ਜ਼ਿਕਰ ਕਰ ਰਿਹਾ। 1 ਨਵੰਬਰ ਨੂੰ ਦੁਪਹਿਰ ਵੇਲੇ ਇੱਕ ਬਾਜ਼ਾਰ ਵਿੱਚ ਡਿਊਟੀ ਕਰ ਰਹੇ ਪੁਲਿਸ ਮੁਲਾਜ਼ਮਾਂ ਨੇ ਦਿੱਲੀ ਪੁਲਿਸ ਦੇ ਕੰਟਰੋਲ ਰੂਮ ਨੂੰ ਸੂਚਿਤ ਕੀਤਾ ਕਿ ਕੁਝ ਗੁੰਡਿਆਂ ਨੇ ਇੱਕ ਸਿੱਖ ਦੁਕਾਨਦਾਰ ਦੀ ਦੁਕਾਨ ਨੂੰ ਅੱਗ ਲਗਾ ਦਿੱਤੀ ਹੈ ਤੇ ਇਹਨਾਂ ਗੁੰਡਿਆਂ ਨੂੰ ਕਾਬੂ ਕਰਨ ਲਈ ਉਹਨਾਂ ਨੂੰ ਕੁਝ ਮਦਦ ਦੀ ਲੋੜ ਹੈ। ਕੰਟਰੋਲ ਰੂਮ ਦਾ ਜਵਾਬ ਸੀ ਕਿ ਸੰਭਵ ਹੈ ਕਿ ਅੱਗ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਲੱਗੀ ਹੋਵੇ ਅਤੇ ਉਹਨਾਂ ਨੂੰ ਇਸ ਬਾਰੇ ਪਰੇਸ਼ਾਨ ਹੋਣ ਦੀ ਲੋੜ ਨਹੀਂ।
ਅੰਤ ਵਿੱਚ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਨੂੰ ਇਸ ਥਾਂ ਤੋਂ ਦੂਰ ਜਾਣ ਦੀ ਸਲਾਹ ਦਿੱਤੀ ਗਈ। ਬਾਅਦ ਵਿੱਚ ਉਸੇ ਸ਼ਾਮ ਪੁਲਿਸ ਵਾਇਰਲੈਸ ਨੈੱਟਵਰਕ ਰਾਹੀਂ ਅਜਿਹੀ ਹੀ ਜਾਣਕਾਰੀ ਮਿਲਣ ਤੇ ਮੈਂ ਆਪਣੇ ਬੈਚਮੇਟ IRS ਅਫਸਰ ਗੁਣਜੀਤ ਸਿੰਘ ਨੂੰ ਫੋਨ ਕੀਤਾ, ਜੋ ਨਵੀਂ ਦਿੱਲੀ ਵਿੱਚ ਸਹਾਇਕ ਕਮਿਸ਼ਨਰ ਵਜੋਂ ਤਾਇਨਾਤ ਸੀ, ਤਾਂ ਜੋ ਉਸ ਦੇ ਘਰ ਦੇ ਨੇੜੇ ਜੇ ਬਲਾਕ ਸਕੇਤ ਵਿੱਚ ਹੋ ਰਹੀ ਭੰਨਤੋੜ ਬਾਰੇ ਉਸ ਨੂੰ ਸੂਚਿਤ ਕੀਤਾ ਜਾ ਸਕੇ। ਜਦੋਂ ਮੈਂ ਉਸ ਦੇ ਘਰ ਦੇ ਨੇੜੇ ਹੀ 50 ਗੁੰਡਿਆਂ ਦੀ ਮੌਜੂਦਗੀ ਦੀ ਪੁਸ਼ਟੀ ਕੀਤੀ ਤਾਂ ਗੁਣਜੀਤ ਹੈਰਾਨ ਸੀ ਕਿ ਮੈਨੂੰ ਇਸ ਬਾਰੇ ਕਿਵੇਂ ਪਤਾ ਲੱਗਾ। ਮੇਰੇ ਦੁਆਰਾ ਉਸ ਦੀ ਸੁਰੱਖਿਆ ਨੂੰ ਲੈ ਕੇ ਜਤਾਈ ਗਈ ਚਿੰਤਾ ਦੀ ਸ਼ਲਾਘਾ ਕਰਦਿਆਂ ਉਸਨੇ ਕਿਹਾ ਕਿ ਸਾਕੇਤ ਥਾਣੇ ਦੇ SHO, ਜੋ ਉਹਨਾਂ ਨੂੰ ਜਾਣਦੇ ਸਨ, ਨੇ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਬਾਅਦ ਵਿੱਚ 1 ਅਤੇ 2 ਨਵੰਬਰ ਦੀ ਵਿਚਕਾਰਲੀ ਰਾਤ ਨੂੰ ਧੌਲਾ ਕੂਆਂ ਚੌਰਾਹੇ ਵਿਖੇ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਨੇ ਕੰਟਰੋਲ ਰੂਮ ਨੂੰ ਸੂਚਿਤ ਕੀਤਾ ਕਿ ਕੁਝ ਗੁੰਡੇ 8 ਜਵਾਨ ਸਿੱਖ ਕੁੜੀਆਂ ਨੂੰ ਜ਼ਬਰਦਸਤੀ ਨੇੜਲੀ ਪਹਾੜੀ ਦੇ ਜੰਗਲੀ ਖੇਤਰ ਵਿੱਚ ਲੈ ਕੇ ਜਾ ਰਹੇ ਹਨ। ਉਹਨਾਂ ਨੇ ਹੁਕਮ ਮੰਗੇ ਕਿ ਇਸ ਸਥਿਤੀ ਨੂੰ ਕਿਵੇਂ ਸੰਭਾਲਿਆ ਜਾਵੇ। ਵਾਇਰਲੈਸ ਤੇ ਬੋਲਣ ਵਾਲੇ ਨੇ ਸਿੱਖ ਕੁੜੀਆਂ ਲਈ ਭੈਂਸੇ ਯਾਨੀ ਮੱਝਾਂ ਸ਼ਬਦ ਦੀ ਵਰਤੋਂ ਕੀਤੀ। ਉਹਨਾਂ ਨੂੰ ਕੰਟਰੋਲ ਰੂਮ ਤੋਂ ਜਵਾਬ ਮਿਲਿਆ ਕਿ ਉੱਥੇ ਤੈਨਾਤ ਪੁਲਿਸ ਬਲ ਨੂੰ ਕੁੜੀਆਂ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦਾ ਪਿੱਛਾ ਕਰਨ ਵਾਲੇ ਸਾਡੇ ਖੁਦ ਇਹ ਸਭ ਦੇਖ ਲੈਣਗੇ। ਉਸੇ ਸਮੇਂ ਡਿਫੈਂਸ ਕਲੋਨੀ ਦੇ ਪੁਲਿਸ ਮੁਲਾਜ਼ਮਾਂ ਨੇ ਕੰਟਰੋਲ ਰੂਮ ਨੂੰ ਬੇਤਹਾਸ਼ਾ ਫੋਨ ਕਰਨੇ ਸ਼ੁਰੂ ਕਰ ਦਿੱਤੇ ਅਤੇ ਉਸ ਖੇਤਰ ਵਿੱਚ ਸਿੱਖ ਸੈਨਿਕਾਂ ਨੂੰ ਲਿਜਾ ਰਹੀ ਫੌਜ ਦੀ ਗੱਡੀ ਬਾਰੇ ਉਹਨਾਂ ਨੂੰ ਜਾਣਕਾਰੀ ਦੇਣੀ ਸ਼ੁਰੂ ਕਰ ਦਿੱਤੀ ਸੀ। ਪਤਾ ਲੱਗਾ ਕਿ ਡਿਫੈਂਸ ਕਲੋਨੀ ਵਿੱਚ ਰਹਿਣ ਵਾਲੇ ਇੱਕ ਸੀਨੀਅਰ ਰਿਟਾਇਰਡ ਸਿੱਖ ਅਧਿਕਾਰੀ ਨੇ ਆਪਣੀ ਸੁਰੱਖਿਆ ਲਈ ਛਾਉਣੀ ਵਿੱਚ ਤੈਨਾਤ ਫੌਜ ਦੀ ਸਿੱਖ ਯੂਨਿਟ ਤੋਂ ਮਦਦ ਮੰਗੀ ਸੀ। ਇਸ ਤੋਂ ਤੁਰੰਤ ਬਾਅਦ ਕੰਟਰੋਲ ਰੂਮ ਵਿੱਚ ਕਾਫੀ ਸੁਨੇਹੇ ਆਉਣੇ ਸ਼ੁਰੂ ਹੋ ਗਏ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਫੌਜੀ ਟੁਕੜੀ ਨੂੰ ਕਿਸੇ ਨੇ ਅਤੇ ਕਿਸ ਦੇ ਹੁਕਮਾਂ ਤਹਿਤ ਭੇਜਿਆ ਸੀ। ਇਹੀ ਇੱਕੋ ਮੌਕਾ ਸੀ ਜਦੋਂ ਮੈਂ ਦੇਖਿਆ ਕਿ ਕੰਟਰੋਲ ਰੂਮ ਨੇ ਸਥਾਨਕ ਪੁਲਿਸ ਤੋਂ ਪ੍ਰਾਪਤ ਸੰਦੇਸ਼ ਨਾਲ ਨਜਿੱਠਣ ਲਈ ਚਿੰਤਾ ਤੇ ਜ਼ਰੂਰਤ ਪ੍ਰਗਟ ਕੀਤੀ ਸੀ। ਕੰਟਰੋਲ ਰੂਮ ਇਹ ਨਿਸ਼ਚਿਤ ਕਰ ਰਿਹਾ ਸੀ ਕਿ ਸੈਨਿਕ ਜਿੰਨਾ ਜਲਦੀ ਹੋ ਸਕੇ ਆਪਣੇ ਅੱਡੇ ਤੇ ਵਾਪਸ ਚਲੇ ਜਾਣ। ਉਸੇ ਰਾਤ ਕੁਝ ਘੰਟਿਆਂ ਤੱਕ ਤੁਗਲਕਾਬਾਦ ਰੇਲਵੇ ਸਟੇਸ਼ਨ ਤੇ ਡਿਊਟੀ ਉੱਤੇ ਤੈਨਾਤ ਪੁਲਿਸ ਮੁਲਾਜ਼ਮਾਂ ਤੋਂ ਕੰਟਰੋਲ ਰੂਮ ਨੂੰ ਵਾਰ-ਵਾਰ ਸੰਦੇਸ਼ ਮਿਲਦੇ ਰਹੇ। ਉਹਨਾਂ ਅਨੁਸਾਰ ਉੱਥੇ ਵੱਡੀ ਭੀੜ ਇਕੱਠੀ ਹੋ ਗਈ ਸੀ ਤੇ ਸਿਗਨਲਾਂ ਨਾਲ ਛੇੜਛਾੜ ਕਰਕੇ ਇਸ ਭੀੜ ਨੇ ਉਸ ਸਟੇਸ਼ਨ ਤੇ ਆਉਣ ਵਾਲੀਆਂ ਜਾਂ ਲੰਘ ਰਹੀਆਂ ਅਤੇ ਦਿੱਲੀ ਵੱਲ ਜਾ ਰਹੀਆਂ ਰੇਲ ਗੱਡੀਆਂ ਨੂੰ ਰੋਕਣ ਦੀ ਯੋਜਨਾ ਬਣਾ ਲਈ ਸੀ। ਇੰਜ ਜਾਪਦਾ ਸੀ ਕਿ ਉਹਨਾਂ ਨੇ ਰੇਲ ਗੱਡੀਆਂ ਵਿੱਚ ਯਾਤਰਾ ਕਰ ਰਹੇ ਸਿੱਖਾਂ ਨੂੰ ਮਾਰਨ ਦੀ ਯੋਜਨਾ ਬਣਾਈ ਸੀ। ਕਿਉਂਕਿ ਸਥਾਨਕ ਪੁਲਿਸ ਬਲ ਦੀ ਗਿਣਤੀ ਬਹੁਤ ਥੋੜ੍ਹੀ ਸੀ, ਉਹਨਾਂ ਨੇ ਹੋਰ ਪੁਲਿਸ ਬਲ ਦੀ ਮੰਗ ਕੀਤੀ। ਉਹਨਾਂ ਨੂੰ ਕੰਟਰੋਲ ਰੂਮ ਤੋਂ ਕੋਈ ਜਵਾਬ ਨਹੀਂ ਮਿਲਿਆ। ਬਹੁਤ ਜਲਦੀ ਹੀ ਉਹਨਾਂ ਨੇ ਕੰਟਰੋਲ ਰੂਮ ਨੂੰ ਇਸ ਬਾਰੇ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਕਿ ਰੇਲ ਗੱਡੀਆਂ ਰੋਕੀਆਂ ਜਾ ਰਹੀਆਂ ਸਨ ਅਤੇ ਗੁੰਡਿਆਂ ਵੱਲੋਂ ਸਿੱਖ ਯਾਤਰੀਆਂ ਦੀਆਂ ਹੱਤਿਆਵਾਂ ਕੀਤੀਆਂ ਜਾ ਰਹੀਆਂ ਸਨ। ਫਿਰ ਵੀ ਕੋਈ ਜਵਾਬ ਨਹੀਂ ਮਿਲਿਆ। ਉਪਰੋਕਤ ਕੁਝ ਘਟਨਾਵਾਂ ਪ੍ਰੋਫੈਸਰ ਮਧੂ ਦੰਡਵਤੇ, ਸਾਬਕਾ ਕੇਂਦਰੀ ਰੇਲ ਅਤੇ ਵਿੱਤ ਮੰਤਰੀ ਅਤੇ ਉਸ ਸਮੇਂ ਲੋਕ ਸਭਾ ਦੇ ਮੈਂਬਰ ਨੇ ਵੇਖੀਆਂ ਸਨ। ਉਹਨਾਂ ਨੇ ਹਲਫਨਾਮੇ ਦੇ ਰੂਪ ਵਿੱਚ ਆਪਣੀ ਚਸ਼ਮਦੀਦ ਗਵਾਹੀ ਜਸਟਿਸ ਰੰਗਨਾਥ ਮਿਸ਼ਰਾ ਕਮਿਸ਼ਨ ਨੂੰ ਸੌਂਪੀ ਸੀ। 1 ਨਵੰਬਰ ਦੀ ਰਾਤ ਉਹ ਰਾਜਧਾਨੀ ਐਕਸਪ੍ਰੈਸ ਰਾਹੀਂ ਬੰਬਈ ਤੋਂ ਨਵੀਂ ਦਿੱਲੀ ਆ ਰਹੇ ਸਨ। ਰੇਲ ਗੱਡੀ 2 ਨਵੰਬਰ ਨੂੰ ਤੜਕੇ ਮਥੁਰਾ ਸਟੇਸ਼ਨ ਤੇ ਪਹੁੰਚੀ। ਉੱਥੇ ਕੁਝ ਨਹੀਂ ਹੋਇਆ ਕਿਉਂਕਿ ਉੱਥੇ ਵੱਡੀ ਗਿਣਤੀ ਵਿੱਚ ਸੁਚੇਤ ਹਥਿਆਰਬੰਦ ਪੁਲਿਸ ਮੁਲਾਜ਼ਮ ਤੈਨਾਤ ਸਨ। ਜਦੋਂ 2 ਨਵੰਬਰ ਨੂੰ ਸਵੇਰੇ ਰੇਲ ਗੱਡੀ ਤੁਗਲਕਾਬਾਦ ਸਟੇਸ਼ਨ ਤੇ ਪਹੁੰਚੀ ਤਾਂ ਵੱਡੀ ਗਿਣਤੀ ਵਿੱਚ ਲੋਕ ਲੋਹੇ ਦੇ ਸਰੀਏ, ਕੁਹਾੜੀਆਂ, ਸੱਬਲ ਆਦਿ ਲੈ ਕੇ ਸਾਡੀ ਰੇਲ ਗੱਡੀ ਵਿੱਚ ਦਾਖਲ ਹੋਏ। ਉਹ ਰੇਲ ਗੱਡੀ ਵਿੱਚ ਸਿੱਖ ਯਾਤਰੀਆਂ ਨੂੰ ਲੱਭ ਰਹੇ ਸਨ।
ਮੈਂ ਦੇਖਿਆ ਕਿ ਦੋ ਸਿੱਖਾਂ ਨੂੰ ਮਾਰ ਕੇ ਪਲੇਟਫਾਰਮ ਤੇ ਸੁੱਟ ਦਿੱਤਾ ਗਿਆ ਤੇ ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਅੱਗ ਲਗਾ ਦਿੱਤੀ ਗਈ। ਪਲੇਟਫਾਰਮ ਤੇ ਖੜ੍ਹੀ ਪੁਲਿਸ ਨੇ ਨਾ ਤਾਂ ਸਿੱਖਾਂ ਨੂੰ ਮਾਰਨ ਤੇ ਨਾ ਹੀ ਸਾੜਨ ਤੋਂ ਰੋਕਣ ਦੀ ਕੋਈ ਕੋਸ਼ਿਸ਼ ਕੀਤੀ। ਸਟੇਸ਼ਨ ਮਾਸਟਰ ਦੇ ਦਫ਼ਤਰ ਤੋਂ ਬਾਹਰ ਇੱਕ ਸਿੱਖ ਰੇਲਵੇ ਕਰਮਚਾਰੀ ਨੂੰ ਵੀ ਮੌਕੇ ਤੇ ਹੀ ਮਾਰ ਦਿੱਤਾ ਗਿਆ। ਰੇਲਵੇ ਗੱਡੀ ਇੱਥੇ 4 ਘੰਟਿਆਂ ਤੱਕ ਰੁਕੀ ਰਹੀ, ਕਿਉਂਕਿ ਇੱਕ ਅਫਵਾਹ ਸੀ ਕਿ ਆਸ਼ਰਮ ਮਾਰਗ ਦੇ ਨੇੜੇ ਸਿੱਖਾਂ ਦੀ ਇੱਕ ਵੱਡੀ ਭੀੜ ਇਕੱਠੀ ਹੋ ਗਈ ਹੈ ਅਤੇ ਉਹ ਰੇਲ ਗੱਡੀ ਨੂੰ ਰੋਕ ਕੇ ਹਿੰਦੂ ਯਾਤਰੀਆਂ ਨੂੰ ਮਾਰ ਦੇਣਗੇ। ਰੇਲ ਗੱਡੀ ਉਦੋਂ ਹੀ ਚੱਲੀ ਜਦੋਂ ਇਹ ਪਤਾ ਲੱਗਾ ਕਿ ਇਹ ਅਫਵਾਹ ਪੂਰੀ ਤਰ੍ਹਾਂ ਝੂਠੀ ਸੀ। ਦੰਡਵਤੇ ਨੇ ਆਪਣੇ ਹਲਫਨਾਮੇ ਵਿੱਚ ਇਹ ਵੀ ਕਿਹਾ ਕਿ ਉਸਨੇ ਰੇਲ ਗੱਡੀ ਦੇ ਵੱਖ-ਵੱਖ ਡੱਬਿਆਂ ਵਿੱਚ ਸਿੱਖਾਂ ਦੀਆਂ ਤਿੰਨ ਹੋਰ ਲਾਸ਼ਾਂ ਦੇਖੀਆਂ। ਦੰਡਵਤੇ ਦਾ ਵਿਚਾਰ ਸੀ ਕਿ ਜੇਕਰ ਤੁਗਲਕਾਬਾਦ ਸਟੇਸ਼ਨ ਦੀ ਪੁਲਿਸ ਮੂਕ ਦਰਸ਼ਕ ਨਾ ਬਣੀ ਰਹਿੰਦੀ ਤਾਂ ਸਿੱਖਾਂ ਦੇ ਕਤਲਾਂ ਨੂੰ ਬਿਲਕੁਲ ਰੋਕਿਆ ਜਾ ਸਕਦਾ ਸੀ। ਇਸ ਤੋਂ ਇਲਾਵਾ ਓਵਰ ਬ੍ਰਿਜ ਦੇ ਹੇਠਾਂ ਖੜ੍ਹੀ ਪੁਲਿਸ ਪਾਰਟੀ ਵੀ ਮੂਕ ਦਰਸ਼ਕ ਹੀ ਸਾਬਤ ਹੋਈ ਅਤੇ ਜਦੋਂ ਦੋਵੇਂ ਲਾਸ਼ਾਂ ਸਾੜੀਆਂ ਜਾ ਰਹੀਆਂ ਸਨ ਤਾਂ ਅੱਗ ਬੁਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਇੱਕ FIR ਅਨੁਸਾਰ ਨਾਗਲੋਈ ਸਟੇਸ਼ਨ ਦੇ ਰੇਲਵੇ ਸਟਾਫ ਵੱਲੋਂ ਪੁਲਿਸ ਨੂੰ 12 ਲਾਸ਼ਾਂ ਸਿੱਖਾਂ ਦੀਆਂ ਉੱਥੋਂ ਹਟਾਉਣ ਦੀ ਬੇਨਤੀ ਵੀ ਕੀਤੀ ਗਈ ਸੀ। ਇਸ ਸਬੰਧ ਵਿੱਚ ਕੁੱਲ 7 FIR ਦਰਜ ਕੀਤੀਆਂ ਗਈਆਂ ਸਨ। 46 ਰੇਲ ਗੱਡੀਆਂ ਨੂੰ ਅਣਅਧਿਕਾਰਤ ਤੌਰ ਤੇ ਰੁਕਣ ਲਈ ਮਜਬੂਰ ਕੀਤਾ ਗਿਆ ਸੀ, ਜਾਂ ਤਾਂ ਰੇਲਵੇ ਸਟੇਸ਼ਨਾਂ ਤੇ ਜਿੱਥੇ ਉਹਨਾਂ ਨੇ ਰੁਕਣਾ ਨਹੀਂ ਸੀ ਜਾਂ ਸਟੇਸ਼ਨਾਂ ਦੇ ਬਾਹਰ। ਜਸਟਿਸ ਰੰਗਨਾਥ ਮਿਸ਼ਰਾ ਨੇ ਕਿਹਾ ਕਿ ਇਹ ਇਹਨਾਂ FIRs ਤੋਂ ਸਪਸ਼ਟ ਹੈ ਅਤੇ ਹੋਰ FIRs ਤੋਂ ਵੀ, ਜਿੱਥੇ ਅਜਿਹੇ ਹੀ ਦੋਸ਼ ਲਗਾਏ ਗਏ ਸਨ, ਕਿ ਚੱਲ ਰਹੀਆਂ ਜਾਂ ਸਟੇਸ਼ਨ ਤੇ ਖੜ੍ਹੀਆਂ ਰੇਲ ਗੱਡੀਆਂ ਦੇ ਯਾਤਰੀਆਂ ਦੀ ਸੁਰੱਖਿਆ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ ਸਨ। ਜੇਕਰ ਸਹੀ ਸੁਰੱਖਿਆ ਦਾ ਪ੍ਰਬੰਧ ਕੀਤਾ ਹੁੰਦਾ ਤੇ ਪੁਲਿਸ ਸਰਗਰਮ ਰਹਿੰਦੀ ਅਤੇ ਪੁਲਿਸ ਮੁਲਾਜ਼ਮਾਂ ਦੀ ਆਮ ਭੂਮਿਕਾ ਵੀ ਨਿਭਾਉਂਦੀ, ਜਿਵੇਂ ਕਿ ਪ੍ਰੋਫੈਸਰ ਦੰਡਵਤੇ ਨੇ ਕਮਿਸ਼ਨ ਨੂੰ ਦੱਸਿਆ ਸੀ, ਤਾਂ ਕੁਝ ਵੀ ਅਣਸੁਖਾਵਾਂ ਨਾ ਵਾਪਰਦਾ। ਕਮਿਸ਼ਨ ਨੇ ਉੱਤਰ ਪ੍ਰਦੇਸ਼ ਦੇ ਮਥੁਰਾ ਜੰਕਸ਼ਨ ਤੇ ਕੇਂਦਰ ਸ਼ਾਸਤ ਦਿੱਲੀ ਅੰਦਰ ਦੇ ਸਟੇਸ਼ਨਾਂ ਤੇ ਪ੍ਰਬੰਧਾਂ ਵਿਚਾਲੇ ਅੰਤਰ ਦਾ ਨੋਟਿਸ ਵੀ ਲਿਆ। ਚਾਹੇ ਉਹ RPF ਹੋਵੇ, ਸਰਕਾਰੀ ਰੇਲਵੇ ਪੁਲਿਸ ਹੋਵੇ ਜਾਂ ਦਿੱਲੀ ਪੁਲਿਸ, ਸਾਰੇ ਕੇਂਦਰ ਸ਼ਾਸਤ ਪ੍ਰਦੇਸ਼ ਰਾਜਧਾਨੀ ਦੇ ਅੰਦਰ ਬੇਪਰਵਾਹ ਹੋ ਗਏ ਜਾਪਦੇ ਸਨ। ਬਦਕਿਸਮਤੀ ਨਾਲ ਇਸ ਤੋਂ ਬਾਅਦ ਕਈ ਕਮਿਸ਼ਨਾਂ ਅਤੇ ਕਮੇਟੀਆਂ ਬਣਨ ਤੋਂ ਇਲਾਵਾ ਜਾਣੇ ਪਛਾਣੇ ਗੁੰਡਿਆਂ ਤੇ ਕਾਤਲਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ, ਜੋ ਕਾਨੂੰਨ ਜਾਂ ਨਿਆਂ ਦੇ ਡਰ ਤੋਂ ਬਿਨਾਂ ਖੁੱਲ੍ਹੇ ਘੁੰਮਦੇ ਰਹੇ। ਹਲਫਨਾਮੇ ਸੌਂਪਣ ਵਾਲੇ ਚਸ਼ਮਦੀਦ ਗਵਾਹਾਂ ਨਾਲ ਜਸਟਿਸ ਰੰਗਨਾਥ ਮਿਸ਼ਰਾ ਨੇ ਕਿਹੋ ਜਿਹਾ ਵਿਵਹਾਰ ਕੀਤਾ ਜਦੋਂ ਉਹਨਾਂ ਨੂੰ ਆਪਣੇ ਸਬੂਤ ਦਰਜ ਕਰਾਉਣ ਲਈ ਬੁਲਾਇਆ ਗਿਆ, ਅੱਗੇ ਕਹੇ ਜਾਣ ਵਾਲੇ ਬਿਰਤਾਂਤ ਤੋਂ ਸਪਸ਼ਟ ਹੋ ਜਾਵੇਗਾ। ਪੱਤਰਕਾਰ ਸੰਜੇ ਸੂਰੀ ਨੇ ਇੰਡੀਅਨ ਐਕਸਪ੍ਰੈਸ ਲਈ ਦਿੱਲੀ ਵਿੱਚ ਹੋਏ ਸਿੱਖ ਵਿਰੋਧੀ ਕਤਲੇਆਮ ਦੀ ਵਿਆਪਕ ਤੌਰ ਤੇ ਰਿਪੋਰਟਿੰਗ ਕੀਤੀ ਸੀ। ਉਸ ਨੇ ਇਸ ਬਾਰੇ ਆਪਣੀ ਕਿਤਾਬ 1984 ਦਾ Anti Sikh Violence and After ਵਿੱਚ ਲਿਖਿਆ ਹੈ। ਇਸ ਕਿਤਾਬ ਵਿੱਚ ਸੁਲਤਾਨਪੁਰੀ ਤੇ ਤਰਲੋਕਪੁਰੀ ਵਰਗੀਆਂ ਕਲੋਨੀਆਂ ਵਿੱਚ ਸਮੂਹਕ ਕਤਲਾਂ, ਸਾੜ ਫੂਕ ਅਤੇ ਬਲਾਤਕਾਰਾਂ ਦੀਆਂ ਘਟਨਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ। ਸੂਰੀ ਨੇ 1 ਨਵੰਬਰ ਦੀ ਦੁਪਹਿਰ ਨੂੰ ਗੁਰਦੁਆਰਾ ਰਕਾਬਗੰਜ ਦੇ ਬਾਹਰ ਵਾਪਰੀ ਇੱਕ ਘਟਨਾ ਦਾ ਵਰਣਨ ਕੀਤਾ ਹੈ, ਜੋ ਤਿੰਨ ਮੂਰਤੀ ਭਵਨ ਦੇ ਨੇੜੇ ਹੀ ਸੀ, ਜਿੱਥੇ ਇੰਦਰਾ ਗਾਂਧੀ ਦੀ ਮ੍ਰਿਤਕ ਦੇਹ ਪਈ ਹੋਈ ਸੀ ਤੇ ਸੋਗ ਕਰਨ ਵਾਲੇ ਲੰਘ ਰਹੇ ਸਨ। ਉਹਨਾਂ ਵਿੱਚੋਂ ਕੁਝ ਇੱਕ ਨਾਅਰਾ ਲਗਾ ਰਹੇ ਸਨ, "ਖੂਨ ਕਾ ਬਦਲਾ ਖੂਨ।" ਜਦੋਂ ਸੂਰੀ ਆਪਣੇ ਸਕੂਟਰ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ CRPF ਦੀ ਪਲਟੂਨ ਅਤੇ ਵਧੀਆ ਪੁਲਿਸ ਕਮਿਸ਼ਨਰ ਗੌਤਮ ਕੌਲ ਦੀ ਮੌਜੂਦਗੀ ਵਿੱਚ ਇੱਕ ਭੀੜ ਖਤਰਨਾਕ ਢੰਗ ਨਾਲ ਗੁਰਦੁਆਰੇ ਵੱਲ ਵਧ ਰਹੀ ਸੀ।
ਕਾਂਗਰਸ ਦਾ ਸੰਸਦ ਮੈਂਬਰ ਕਮਲਨਾਥ, ਇੱਕ ਅਕਬਰ ਰੋਡ ਗਰੁੱਪ ਦਾ ਮੈਂਬਰ, ਵੀ ਨੇੜੇ ਹੀ ਖੜ੍ਹਾ ਸੀ। ਗੁਰਦੁਆਰੇ ਦੇ ਬਾਹਰ ਦੋ ਸਿੱਖਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ ਸੀ। ਸੂਰੀ ਅਨੁਸਾਰ ਸੀਆਰਪੀਐਫ ਦੇ ਕੁਝ ਆਦਮੀਆਂ ਦੇ ਨੇੜੇ ਕੌਲ ਚੁੱਪਚਾਪ ਖੜ੍ਹਾ ਸੀ। ਵੱਡੀ ਪੁਲਿਸ ਫੋਰਸ ਦੀ ਹਾਜ਼ਰੀ ਵਿੱਚ ਗੁਰਦੁਆਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਸਾਜ਼ਿਸ਼ੀ ਪੁਲਿਸ ਨੇ ਅੱਗੇ ਵਧ ਰਹੀ ਭੀੜ ਨੂੰ ਰੋਕਣ ਲਈ ਕੋਈ ਕਦਮ ਨਹੀਂ ਚੁੱਕਿਆ। ਕੌਲ ਨੇ ਉਹਨਾਂ ਨੂੰ ਅਜਿਹਾ ਕਰਨ ਦਾ ਹੁਕਮ ਵੀ ਨਹੀਂ ਦਿੱਤਾ। ਸੂਰੀ ਅਨੁਸਾਰ ਕੌਲ ਨੇ ਬਾਅਦ ਵਿੱਚ ਇਸ ਤੋਂ ਇਨਕਾਰ ਕਰ ਦਿੱਤਾ, ਯਕੀਨਨ ਉਸਨੇ ਕਰਨਾ ਹੀ ਸੀ। ਕਮਲਨਾਥ ਬਾਰੇ ਸੂਰੀ ਲਿਖਦਾ ਹੈ, ਜਦੋਂ ਇੱਕ ਸਮੇਂ ਭੀੜ ਅੱਗੇ ਵਧ ਰਹੀ ਸੀ ਤਾਂ ਕਮਲਨਾਥ ਨੇ ਇੱਕ ਹਲਕਾ ਜਿਹਾ ਇਸ਼ਾਰਾ ਹੀ ਕੀਤਾ ਸੀ ਕਿ ਭੀੜ ਰੁਕ ਗਈ। ਕਮਲਨਾਥ ਅਤੇ ਉਸ ਦਾ ਭੀੜ ਦਾ ਕੀ ਰਿਸ਼ਤਾ ਸੀ? ਉਸ ਨੂੰ ਸਿਰਫ ਇਸ ਵੱਲ ਆਪਣਾ ਹੱਥ ਹੀ ਚੁੱਕਣਾ ਪਿਆ ਤੇ ਭੀੜ ਪਿੱਛੇ ਹਟ ਗਈ। ਜਿੰਨਾ ਸਮਾਂ ਉਹ ਉੱਥੇ ਰਿਹਾ, ਹਿੰਸਕ ਅਤੇ ਹਮਲਾਵਰ ਭੀੜ ਵੀ ਉੱਥੇ ਹੀ ਰਹੀ। ਇਸ ਤੋਂ ਅੱਗੇ ਸੂਰੀ ਨੇ ਲਿਖਿਆ ਕਿ ਕਮਲਨਾਥ ਤੀਨ ਮੂਰਤੀ ਭਵਨ ਤੋਂ ਆਇਆ ਸੀ ਤੇ ਭੀੜ ਵੀ ਉੱਥੋਂ ਹੀ ਆਈ ਸੀ, ਜਿਵੇਂ ਕਿ ਪੁਲਿਸ ਦੀ ਅਸਫਲਤਾ ਬਾਰੇ ਕੁਸੁਮਲਤਾ ਮਿੱਤਲ ਦੀ ਰਿਪੋਰਟ ਸਪਸ਼ਟ ਤੌਰ ਤੇ ਇਸ ਬਾਰੇ ਦੱਸਦੀ ਹੈ। ਬਾਅਦ ਵਿੱਚ ਕਮਲਨਾਥ ਨੇ ਕਿਹਾ ਕਿ ਉਹ ਕਿਸੇ ਵੀ ਹਮਲੇ ਵਿੱਚ ਭੀੜ ਦੀ ਅਗਵਾਈ ਨਹੀਂ ਕਰ ਰਿਹਾ ਸੀ, ਸਗੋਂ ਉਹ ਤਾਂ ਸਿਰਫ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ 1985 ਵਿੱਚ ਸੁਪਰੀਮ ਕੋਰਟ ਦੇ ਜੱਜ ਜਸਟਿਸ ਰੰਗਨਾਥ ਮਿਸ਼ਰਾ ਦੀ ਅਗਵਾਈ ਹੇਠ ਇੱਕ ਜਾਂਚ ਕਮਿਸ਼ਨ ਦਾ ਗਠਨ ਕੀਤਾ ਗਿਆ ਤਾਂ ਸੰਜੇ ਸੂਰੀ ਨੇ ਹਲਫਨਾਮਿਆਂ ਰਾਹੀਂ ਆਪਣਾ ਸਬੂਤ ਪੇਸ਼ ਕਰਨ ਦਾ ਫੈਸਲਾ ਕੀਤਾ, ਜੋ ਵੀ ਉਸ ਸਮੇਂ ਦੌਰਾਨ ਉਸਨੇ ਦੇਖਿਆ ਸੀ, ਜਿਸ ਵਿੱਚ ਉਹ ਘਟਨਾਕ੍ਰਮ ਵੀ ਸ਼ਾਮਲ ਸੀ ਜੋ ਉਸਨੇ 1 ਨਵੰਬਰ ਨੂੰ ਗੁਰਦੁਆਰਾ ਰਕਾਬਗੰਜ ਵਿਖੇ ਦੇਖਿਆ ਸੀ। ਉਸ ਦੇ ਸਬੂਤ ਦਰਜ ਹੋਣ ਤੋਂ ਬਾਅਦ ਦੋ ਵਕੀਲਾਂ ਨੇ ਉਸ ਨਾਲ ਜ਼ਿਰ੍ਹਾ ਕੀਤੀ। ਪਹਿਲੇ ਵਕੀਲ ਨੇ ਉਸ ਨੂੰ ਪੁੱਛਿਆ ਕਿ ਕੀ ਉਹ ਇੱਕ ਅਜਿਹਾ ਚਸ਼ਮਦੀਦ ਗਵਾਹ ਪੇਸ਼ ਕਰ ਸਕਦਾ ਹੈ ਜੋ ਇਹ ਗਵਾਹੀ ਦੇ ਸਕਦਾ ਹੋਵੇ ਕਿ ਉਹ ਉਹਨਾਂ ਥਾਵਾਂ ਤੇ ਮੌਜੂਦ ਸੀ ਜਿੱਥੇ ਸੂਰੀ ਨੇ ਰਿਪੋਰਟਿੰਗ ਕੀਤੀ ਸੀ। ਜਦੋਂ ਸੂਰੀ ਨੇ ਦੱਸਿਆ ਕਿ ਉਸ ਦਾ ਸਬੂਤ ਉਸ ਦੇ ਨਿੱਜੀ ਨਿਰੀਖਣ ਤੇ ਆਧਾਰਿਤ ਸੀ ਤਾਂ ਵਕੀਲ ਨੇ ਉਸ ਨੂੰ ਕਿਹਾ, ਉਤੇਜਿਤ ਨਾ ਹੋਵੋ, ਤੁਹਾਨੂੰ ਬਿਲਕੁਲ ਵੀ ਉਤੇਜਿਤ ਨਹੀਂ ਹੋਣਾ ਚਾਹੀਦਾ। ਜਿਸ ਉੱਤੇ ਜਸਟਿਸ ਮਿਸ਼ਰਾ ਨੇ ਸਹਿਮਤੀ ਵਿੱਚ ਸਿਰ ਹਿਲਾਇਆ ਤੇ ਕਿਹਾ ਕਿ ਸਬੂਤ ਪੇਸ਼ ਕਰਦੇ ਸਮੇਂ ਗਵਾਹ ਨੂੰ ਉਤੇਜਿਤ ਨਹੀਂ ਹੋਣਾ ਚਾਹੀਦਾ। ਸੂਰੀ ਲਿਖਦਾ ਕਿ ਦੂਜੇ ਵਕੀਲ, ਜਿਸ ਨੇ ਠਰਮੇ ਨਾਲ ਗੱਲ ਕੀਤੀ, ਨੇ ਉਸ ਨੂੰ ਪੁੱਛਿਆ ਕਿ ਕੀ ਉਹ ਇੰਡੀਅਨ ਐਕਸਪ੍ਰੈਸ ਤੋਂ ਕੋਈ ਲੌਗਬੁੱਕ ਪੇਸ਼ ਕਰ ਸਕਦਾ ਹੈ ਜਿਹੜੀ ਇਹ ਦਰਸਾਉਂਦੀ ਹੋਵੇ ਕਿ ਮੈਂ ਸ਼ਹਿਰ ਵਿੱਚ ਕਿਸ ਸਮੇਂ ਕਿੱਥੇ-ਕਿੱਥੇ ਮੌਜੂਦ ਸਾਂ, ਅਤੇ ਕੀ ਉਹ ਲੌਗਬੁੱਕ ਇਹ ਤਸਦੀਕ ਕਰ ਸਕਦੀ ਹੈ ਕਿ ਮੈਂ ਸੱਚਮੁੱਚ ਉਹਨਾਂ ਥਾਵਾਂ ਤੇ ਮੌਜੂਦ ਸਾਂ ਜਿੱਥੋਂ ਮੈਂ ਆਪਣੇ ਅੱਖੀਂ ਡਿੱਠੇ ਵੇਰਵੇ ਦਿੱਤੇ ਸਨ। ਮੈਂ ਇਸ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਤੇ ਪਾਠਕਾਂ ਦੇ ਫੈਸਲੇ ਤੇ ਛੱਡਦਾ ਹਾਂ ਕਿ ਭਰੋਸੇਯੋਗ ਗਵਾਹਾਂ ਦੇ ਚਸ਼ਮਦੀਦ ਸਬੂਤ ਬਾਰੇ ਸੁਪਰੀਮ ਕੋਰਟ ਦੇ ਸੇਵਾਕਰਤਾ ਜੱਜ ਦੀ ਅਗਵਾਈ ਵਾਲੇ ਕਮਿਸ਼ਨ ਨੇ ਕਿਹੋ ਜਿਹਾ ਵਿਵਹਾਰ ਕੀਤਾ। ਜਸਟਿਸ ਮਿਸ਼ਰਾ ਬਾਅਦ ਵਿੱਚ ਭਾਰਤ ਦੇ ਚੀਫ ਜਸਟਿਸ ਵਜੋਂ ਸੇਵਾ ਮੁਕਤ ਹੋ ਗਏ। ਸੇਵਾ ਮੁਕਤੀ ਤੋਂ ਬਾਅਦ ਉਹਨਾਂ ਨੂੰ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ ਅਤੇ ਆਖਰਕਾਰ ਕਾਂਗਰਸ ਦੀ ਟਿਕਟ ਤੇ ਰਾਜ ਸਭਾ 1998 ਤੋਂ 2004 ਲਈ ਇਸ ਦਾ ਮੈਂਬਰ ਵੀ ਚੁਣਿਆ ਗਿਆ। ਨਿਆਂ ਵਿੱਚ ਦੇਰੀ ਭਾਵ ਨਿਆਂ ਦੇਣ ਤੋਂ ਇਨਕਾਰ। 11 ਜਨਵਰੀ 2018 ਨੂੰ ਸੁਪਰੀਮ ਕੋਰਟ ਨੇ ਦਿੱਲੀ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਐਸ.ਐਨ. ਢੀਂਗਰਾ ਦੀ ਅਗਵਾਈ ਹੇਠ ਤਿੰਨ ਮੈਂਬਰੀ ਵਿਸ਼ੇਸ਼ ਜਾਂਚ ਟੀਮ ਐਸਆਈਟੀ ਦਾ ਗਠਨ ਕੀਤਾ ਸੀ। ਬਾਕੀ ਦੋ ਮੈਂਬਰ ਸਨ ਹਿਮਾਚਲ ਪ੍ਰਦੇਸ਼ ਕਾਡਰ ਦੇ 2006 ਬੈਚ ਦੇ ਸੇਵਾ ਮੁਕਤ ਆਈਪੀਐਸ ਅਧਿਕਾਰੀ ਅਭਿਸ਼ੇਕ ਦੁਲਾਰ ਅਤੇ ਬੀਐਸਐਫ ਦੇ ਸਾਬਕਾ ਆਈਜੀਪੀ ਰੈਂਕ ਦੇ ਅਧਿਕਾਰੀ ਰਾਜਦੀਪ ਸਿੰਘ।
ਇਸ ਵਿਸ਼ੇਸ਼ ਜਾਂਚ ਟੀਮ ਦਾ ਉਦੇਸ਼ ਉਹਨਾਂ 199 ਮਾਮਲਿਆਂ ਦੀ ਜਾਂਚ ਕਰਨਾ ਸੀ, ਜਿਨ੍ਹਾਂ ਦੀ ਜਾਂਚ ਇੱਕ ਹੋਰ SIT ਫਰਵਰੀ 2015 ਵਿੱਚ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੀ ਅਤੇ IPS ਅਧਿਕਾਰੀ ਪ੍ਰਮੋਦ ਅਸਥਾਨਾ ਅਗਵਾਈ ਕਰ ਰਹੇ ਸਨ, ਨੇ ਬੰਦ ਕਰਨ ਦੀ ਸਿਫਾਰਿਸ਼ ਕੀਤੀ ਸੀ ਅਤੇ ਇਸ ਦੇ ਨਾਲ ਹੀ ਉਹਨਾਂ 42 ਹੋਰ ਮਾਮਲਿਆਂ ਦੀ ਜਾਂਚ ਕਰਨੀ ਸੀ, ਜਿਨ੍ਹਾਂ ਦੀ ਜਾਂਚ ਸੁਪਰੀਮ ਕੋਰਟ ਵੱਲੋਂ ਨਿਯੁਕਤ ਕੀਤੀ ਗਈ ਦੋ ਸਾਬਕਾ ਜੱਜਾਂ ਦੀ ਨਿਗਰਾਨੀ ਕਮੇਟੀ ਨੇ ਕੀਤੀ ਸੀ। ਰਾਜਦੀਪ ਸਿੰਘ ਨੇ ਇਸ SIT ਵਿੱਚ ਸ਼ਾਮਲ ਹੋਣ ਵਿੱਚ ਅਸਮਰੱਥਾ ਜ਼ਾਹਰ ਕੀਤੀ ਤਾਂ ਸੁਪਰੀਮ ਕੋਰਟ ਨੇ ਨਵੰਬਰ 2018 ਵਿੱਚ ਬਾਕੀ ਦੋ ਮੈਂਬਰਾਂ ਨੂੰ ਜਾਂਚ ਕਰਨ ਦੀ ਆਗਿਆ ਦੇ ਦਿੱਤੀ। ਜਨਵਰੀ 2019 ਵਿੱਚ ਅਦਾਲਤ ਨੇ SIT ਨੂੰ ਆਪਣੀ ਰਿਪੋਰਟ ਦਾਇਰ ਕਰਨ ਲਈ 3 ਮਹੀਨਿਆਂ ਦਾ ਸਮਾਂ ਦਿੱਤਾ। ਰਿਪੋਰਟ ਨੂੰ ਅੰਤਮ ਰੂਪ ਦਿੱਤਾ ਗਿਆ ਤੇ ਅਪ੍ਰੈਲ 2019 ਦੇ ਅੰਤ ਤੱਕ ਕੇਂਦਰੀ ਕਾਨੂੰਨ ਮੰਤਰਾਲੇ ਨੂੰ ਸੌਂਪ ਦਿੱਤੀ ਗਈ। ਹਾਲਾਂਕਿ ਜਸਟਿਸ ਢੀਂਗਰਾ ਪਿਛਲੇ 8 ਮਹੀਨਿਆਂ ਤੋਂ ਕਾਨੂੰਨ ਮੰਤਰਾਲੇ ਦੇ ਅਧਿਕਾਰੀਆਂ ਨੂੰ ਅਦਾਲਤ ਤੋਂ ਤਾਰੀਖ ਮੰਗਣ ਲਈ ਕਹਿ ਰਹੇ ਸਨ ਤਾਂ ਜੋ SIT ਦੇ ਕੰਮ ਨੂੰ ਬੰਦ ਕੀਤਾ ਜਾ ਸਕੇ, ਪਰ ਪਤਾ ਨਹੀਂ ਕਿਉਂ ਇਸ ਨੇ ਨਵੰਬਰ 2019 ਵਿੱਚ ਜਾ ਕੇ ਆਪਣੀ ਸੀਲਬੰਦ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪੀ। ਆਖਰਕਾਰ ਸੁਪਰੀਮ ਕੋਰਟ ਨੇ 15 ਜਨਵਰੀ 2020 ਨੂੰ SIT ਦੀ ਇਸ ਰਿਪੋਰਟ ਤੇ ਧਿਆਨ ਦਿੱਤਾ। ਸੋਲਿਸਿਟਰ ਜਨਰਲ ਨੇ ਸੁਪਰੀਮ ਕੋਰਟ ਨੂੰ ਦੱਸਿਆ ਕਿ ਕੇਂਦਰ ਸਰਕਾਰ ਨੇ ਇਸ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਸਵੀਕਾਰ ਕਰ ਲਿਆ ਅਤੇ ਉਹ ਇਸ ਦੀਆਂ ਸਿਫਾਰਸ਼ਾਂ ਅਨੁਸਾਰ ਕਾਰਵਾਈ ਕਰੇਗੀ। ਆਪਣੀ ਰਿਪੋਰਟ ਵਿੱਚ ਢੀਂਗਰਾ ਕਮੇਟੀ ਨੇ ਤੁਗਲਕਾਬਾਦ ਰੇਲਵੇ ਸਟੇਸ਼ਨ ਦੀ ਘਟਨਾ ਦਾ ਵਿਸ਼ੇਸ਼ ਨੋਟਿਸ ਲਿਆ। ਇਸ ਨੇ ਲਿਖਿਆ ਕਿ ਤੁਗਲਕਾਬਾਦ ਰੇਲਵੇ ਸਟੇਸ਼ਨ ਕਤਲੇਆਮ ਤੋਂ ਬਾਅਦ ਪੁਲਿਸ ਨੇ 71 ਲਾਸ਼ਾਂ ਬਰਾਮਦ ਕੀਤੀਆਂ, ਜਿਨ੍ਹਾਂ ਵਿੱਚੋਂ 29 ਲਾਸ਼ਾਂ ਦੀ ਪਛਾਣ ਨਹੀਂ ਹੋ ਸਕੀ। ਪੁਲਿਸ ਨੇ ਕਿਹਾ ਕਿ ਦੰਗਾਕਾਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਇਸ ਲਈ ਉਹ ਇਸ ਕਤਲੇਆਮ ਨੂੰ ਰੋਕ ਨਹੀਂ ਸਕੇ। ਬਾਅਦ ਵਿੱਚ ਪੁਲਿਸ ਨੇ ਇੱਕ ਵੀ ਦੰਗਾਕਾਰੀ ਦੀ ਪਛਾਣ ਨਹੀਂ ਕੀਤੀ। ਜਸਟਿਸ ਢੀਂਗਰਾ ਕਮੇਟੀ ਦੁਆਰਾ ਕੀਤੀਆਂ ਗਈਆਂ ਕੁਝ ਹੋਰ ਟਿੱਪਣੀਆਂ ਇਸ ਤਰ੍ਹਾਂ ਨੇ। ਨੰਬਰ 1, ਜਸਟਿਸ ਰੰਗਨਾਥ ਮਿਸ਼ਰਾ ਕਮਿਸ਼ਨ ਨੇ 1985 ਵਿੱਚ ਦੰਗਿਆਂ ਬਾਰੇ ਸੈਂਕੜੇ ਹਲਫਨਾਮੇ ਪ੍ਰਾਪਤ ਕੀਤੇ ਸਨ, ਪਰ ਉਹਨਾਂ ਨੂੰ 1991 ਤੇ 1992 ਵਿੱਚ ਜਾ ਕੇ FIR ਵਿੱਚ ਬਦਲਿਆ ਗਿਆ। ਨੰਬਰ 2, ਲਗਭਗ ਸਾਰੇ ਮਾਮਲਿਆਂ ਵਿੱਚ ਮੁਕੱਦਮੇ ਦੇ ਜੱਜਾਂ, ਜਿਨ੍ਹਾਂ ਨੂੰ ਜਾਂਚ ਤੋਂ ਬਾਅਦ ਕੇਸ ਭੇਜੇ ਗਏ ਸਨ, ਨੇ FIR ਦਾਇਰ ਕਰਨ ਵਿੱਚ ਦੇਰੀ, ਗਵਾਹਾਂ ਦੇ ਬਿਆਨ ਦਰਜ ਕਰਨ ਵਿੱਚ ਦੇਰੀ ਆਦਿ ਦੇ ਆਧਾਰ ਤੇ ਗਵਾਹਾਂ ਦੀ ਗਵਾਹੀ ਨੂੰ ਰੱਦ ਕਰ ਦਿੱਤਾ। ਨੰਬਰ 3, ਪੁਲਿਸ ਨੇ ਅਪਰਾਧ ਮੁਤਾਬਕ FIR ਦਰਜ ਨਹੀਂ ਕੀਤੀ ਅਤੇ ਇੱਕ ਖੇਤਰ ਦੀਆਂ ਸਾਰੀਆਂ ਸ਼ਿਕਾਇਤਾਂ ਨੂੰ ਇੱਕ FIR ਵਿੱਚ ਸ਼ਾਮਲ ਕਰ ਦਿੱਤਾ। ਇੱਕ ਜਾਂਚ ਅਧਿਕਾਰੀ IO ਲਈ ਲਗਭਗ 200 ਮਾਮਲਿਆਂ ਦੀ ਜਾਂਚ ਕਰਨਾ ਮਨੁੱਖੀ ਤੌਰ ਤੇ ਅਸੰਭਵ ਹੈ। ਜੇਕਰ ਪ੍ਰਸ਼ਾਸਨ ਅਤੇ ਪੁਲਿਸ ਦੋਸ਼ੀਆਂ ਨੂੰ ਸਜ਼ਾ ਦੇਣ ਲਈ ਗੰਭੀਰ ਹੁੰਦੇ ਤਾਂ ਹਰੇਕ ਥਾਣੇ ਦੇ ਅਧਿਕਾਰ ਖੇਤਰ ਵਿੱਚ ਕੀਤੇ ਗਏ ਅਪਰਾਧਾਂ ਦੀ ਜਾਂਚ ਕਰਨ ਲਈ ਇੱਕ ਵਿਸ਼ੇਸ਼ ਟਾਸਕ ਫੋਰਸ ਜ਼ਰੂਰੀ ਬੁਨਿਆਦੀ ਢਾਂਚਾ ਪ੍ਰਦਾਨ ਕਰਕੇ ਬਣਾਈ ਜਾਣੀ ਚਾਹੀਦੀ ਸੀ। ਪੁਲਿਸ ਨੇ ਅਣਪਛਾਤੀਆਂ ਲਾਸ਼ਾਂ ਦੇ ਸਬੰਧ ਵਿੱਚ ਕੋਈ ਫੋਰੈਂਸਿਕ ਸਬੂਤ ਵੀ ਸੁਰੱਖਿਅਤ ਨਹੀਂ ਰੱਖਿਆ ਤਾਂ ਜੋ ਬਾਅਦ ਵਿੱਚ ਫੋਰੈਂਸਿਕ ਸਬੂਤਾਂ ਰਾਹੀਂ ਪਛਾਣ ਕੀਤੀ ਜਾ ਸਕੇ। ਨੰਬਰ 4, ਕਮੇਟੀ ਨੇ ਕਿਹਾ ਕਿ ਸੁਲਤਾਨਪੁਰੀ ਥਾਣੇ ਦਾ SHO ਸੂਰਿਆਵੀਰ ਸਿੰਘ ਤਿਆਗੀ, ਜਿਸ ਨੂੰ ਬਾਅਦ ਵਿੱਚ ਸਹਾਇਕ ਕਮਿਸ਼ਨਰ ਵਜੋਂ ਤਰੱਕੀ ਦਿੱਤੀ ਗਈ ਸੀ, ਦੰਗਾਕਾਰੀਆਂ ਨਾਲ ਮਿਲਿਆ ਹੋਇਆ ਸੀ। ਕਮੇਟੀ ਨੇ ਸਿਫਾਰਸ਼ ਕੀਤੀ ਕਿ ਉਸ ਦਾ ਕੇਸ ਕਾਰਵਾਈ ਲਈ ਦਿੱਲੀ ਪੁਲਿਸ ਦੰਗਾ ਸੈੱਲ ਨੂੰ ਭੇਜਿਆ ਜਾਵੇ। ਅਤੇ ਨੰਬਰ 5, ਪੁਲਿਸ ਅਤੇ ਪ੍ਰਸ਼ਾਸਨ ਦੀ ਸਾਰੀ ਕੋਸ਼ਿਸ਼ ਦੰਗਿਆਂ ਨਾਲ ਸੰਬੰਧਿਤ ਅਪਰਾਧਿਕ ਮਾਮਲਿਆਂ ਨੂੰ ਦਬਾਉਣ ਦੀ ਸੀ।
ਹਾਲਾਂਕਿ SIT ਦੀ ਰਿਪੋਰਟ ਨੇ ਮੀਡੀਆ ਵਿੱਚ ਬਹੁਤ ਧਿਆਨ ਖਿੱਚਿਆ ਤੇ ਪ੍ਰਭਾਵਿਤ ਸਿੱਖ ਪਰਿਵਾਰਾਂ ਵਿੱਚ ਇਨਸਾਫ ਦੀ ਉਮੀਦ ਪੈਦਾ ਕੀਤੀ, ਪਰ ਆਊਟਲੁੱਕ 18 ਜਨਵਰੀ 2020 ਦੇ ਪੁਨੀਤ ਨਿਕੋਲਸ ਯਾਦਵ ਨਾਲ ਆਪਣੀ ਇੱਕ ਇੰਟਰਵਿਊ ਵਿੱਚ ਜਸਟਿਸ ਢੀਂਗਰਾ ਨੇ ਜ਼ਿਕਰ ਕੀਤਾ ਕਿ 199 ਮਾਮਲਿਆਂ ਵਿੱਚੋਂ ਉਹ ਕਿਸੇ ਵੀ ਕੇਸ ਦੀ ਜਾਂਚ ਮੁੜ ਖੋਲ੍ਹਣ ਦੀ ਸਿਫਾਰਸ਼ ਨਹੀਂ ਕਰ ਸਕਦੇ ਸਨ। ਵੱਧ ਤੋਂ ਵੱਧ ਮੁੱਠੀ ਭਰ ਮਾਮਲਿਆਂ ਵਿੱਚ ਅਪੀਲ ਦੇ ਆਧਾਰ ਸਨ, ਪਰ ਜਾਂਚ ਲਈ ਕੋਈ ਨਹੀਂ। ਜਿਸ ਤਰ੍ਹਾਂ ਮਾਮਲਿਆਂ ਦੀ ਗੰਭੀਰਤਾ ਨਾਲ ਨਾ ਸਿਰਫ ਪੁਲਿਸ ਸਗੋਂ ਨਿਆਂ ਪ੍ਰਣਾਲੀ ਨੇ ਵੀ ਸਮਝੌਤਾ ਕੀਤਾ ਹੈ, ਉਸ ਕਰਕੇ ਜ਼ਿਆਦਾਤਰ ਮਾਮਲਿਆਂ ਵਿੱਚ ਅਸਲ ਰਿਕਾਰਡਾਂ ਨੂੰ ਸਾੜ ਦਿੱਤਾ ਗਿਆ ਸੀ ਕਿਉਂਕਿ ਲੰਮਾ ਸਮਾਂ ਬੀਤ ਗਿਆ ਸੀ। ਕਈ ਮਾਮਲਿਆਂ ਵਿੱਚ ਅਸੀਂ ਗਵਾਹਾਂ ਨੂੰ ਸੰਮਨ ਜਾਰੀ ਕੀਤੇ, ਪਰ ਪਤਾ ਲੱਗਾ ਕਿ ਕੁਝ ਸੰਬੰਧਿਤ ਵਿਅਕਤੀਆਂ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਸੀ। ਅੰਤ ਵਿੱਚ ਜਸਟਿਸ ਢੀਂਗਰਾ ਨੇ ਕੁਝ ਬਹੁਤ ਢੁਕਵੀਆਂ ਟਿੱਪਣੀਆਂ ਕੀਤੀਆਂ। ਮੈਂ ਨਹੀਂ ਮੰਨਦਾ ਕਿ 30 ਜਾਂ 40 ਸਾਲਾਂ ਬਾਅਦ ਕਿਸੇ ਭਿਆਨਕ ਅਪਰਾਧ ਜਾਂ ਕਤਲੇਆਮ ਵਿੱਚ ਦੋਸ਼ੀ ਠਹਿਰਾਇਆ ਜਾਣਾ ਇਨਸਾਫ ਦੇਣ ਦੇ ਬਰਾਬਰ ਹੈ। ਇੰਨੇ ਲੰਮੇ ਸਮੇਂ ਬਾਅਦ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਗੁਆ ਦਿੱਤਾ ਸੀ, ਉਹਨਾਂ ਵਿੱਚੋਂ ਜ਼ਿਆਦਾਤਰ ਦੀ ਮੌਤ ਹੋ ਚੁੱਕੀ ਹੈ। ਜੋ ਜਿਉਂਦੇ ਹਨ, ਉਹਨਾਂ ਅੱਗੇ ਤੁਸੀਂ 35 ਸਾਲ ਬਾਅਦ ਕਿਸੇ ਸਜ਼ਾ ਨੂੰ ਕਿਵੇਂ ਜਾਇਜ਼ ਠਹਿਰਾ ਸਕਦੇ ਹੋ? ਤੁਸੀਂ ਇਸ ਨੂੰ ਇਨਸਾਫ ਕਿਵੇਂ ਕਹਿ ਸਕਦੇ ਹੋ? 35 ਸਾਲਾਂ ਦੇ ਬਾਅਦ ਦਿੱਤਾ ਗਿਆ ਇਨਸਾਫ ਮੀਡੀਆ ਵਿੱਚ ਤੁਹਾਡੇ ਲਈ ਚੰਗੀਆਂ ਸੁਰਖੀਆਂ ਬਟੋਰ ਸਕਦਾ ਹੈ, ਪਰ ਇੱਕ ਅਜਿਹੇ ਮਨੁੱਖ ਲਈ ਜਿਸ ਨੇ ਉਸ ਦੰਗੇ ਕਾਰਨ ਆਪਣਾ ਸਭ ਕੁਝ ਗੁਆ ਦਿੱਤਾ, ਇਸ ਦਾ ਕੋਈ ਮਤਲਬ ਨਹੀਂ ਹੋਵੇਗਾ। 3 ਨਵੰਬਰ 1984 ਨੂੰ SSB guard ਦੀ ਆਪਣੀ ਰਿਹਾਇਸ਼ ਤੇ ਮੌਜੂਦਗੀ ਵਿੱਚ ਮੈਂ ਆਪਣੇ ਦੋਸਤਾਂ ਨਾਲ ਕਾਰ ਵਿੱਚ ਦਫ਼ਤਰ ਗਿਆ। ਰਸਤੇ ਵਿੱਚ ਅਸੀਂ ਲੋਧੀ ਰੋਡ ਤੇ ਕੁਝ ਸੜੀਆਂ ਹੋਈਆਂ ਟੈਕਸੀਆਂ ਵੇਖੀਆਂ ਜੋ ਸ਼ਾਇਦ ਸਿੱਖਾਂ ਦੀਆਂ ਸਨ, ਪਰ ਕੋਈ ਲਾਸ਼ ਨਹੀਂ ਦਿਖਾਈ ਦਿੱਤੀ ਜਿਸ ਨੂੰ ਘਟਨਾ ਸਥਾਨ ਤੋਂ ਹਟਾ ਦਿੱਤਾ ਹੋਵੇਗਾ। ਮੈਂ ਕਾਰ ਵਿੱਚ ਆਪਣੇ ਦੋਸਤਾਂ ਨੂੰ ਦੱਸਿਆ ਕਿ ਮੈਂ ਪਿਛਲੇ 2 ਦਿਨ ਅਤੇ ਰਾਤਾਂ ਨੂੰ ਪੁਲਿਸ ਵਾਇਰਲੈਸ ਨੈਟਵਰਕ ਤੇ ਕੀ ਕੀ ਸੁਣਿਆ ਸੀ। ਅਮਰ ਭੂਸ਼ਣ ਨੂੰ ਹਾਲੇ ਵੀ ਇਹ ਸਭ ਯਾਦ ਹੈ ਅਤੇ ਉਹ ਨੌਜਵਾਨ ਹਿੰਦੂ ਸੱਜਣ ਦੀ ਘਟਨਾ ਵੀ ਜਿਸ ਨੇ ਸਾਨੂੰ 31 ਅਕਤੂਬਰ ਦੀ ਸ਼ਾਮ ਨੂੰ INA ਪੁਲ ਵੱਲ ਜਾਣ ਤੋਂ ਰੋਕਿਆ ਸੀ। ਨਵੰਬਰ 1984 ਦੇ ਸਿੱਖ ਵਿਰੋਧੀ ਕਤਲੇਆਮ ਦੇ ਨਤੀਜੇ ਵਜੋਂ ਦਿੱਲੀ ਵਿੱਚ ਲਗਭਗ 2800 ਤੇ ਦੇਸ਼ ਭਰ ਵਿੱਚ 3350 ਸਿੱਖਾਂ ਦੀ ਮੌਤ ਹੋਈ, ਯਾਨੀ ਇਹ ਸਰਕਾਰੀ ਅਨੁਮਾਨਾਂ ਦੇ ਅਨੁਸਾਰ ਹੈ, ਜਦੋਂ ਕਿ ਸੁਤੰਤਰ ਸੂਤਰਾਂ ਦਾ ਅਨੁਮਾਨ ਹੈ ਕਿ ਮੌਤਾਂ ਦੀ ਗਿਣਤੀ 8000 ਦੇ ਲਗਭਗ ਹੈ ਤੇ ਕੁਝ ਸੂਤਰਾਂ ਅਨੁਸਾਰ ਇਹ ਅੰਕੜਾ 15,000 ਹੈ। ਕਾਂਗਰਸ ਪਾਰਟੀ ਨੇ ਨਵੰਬਰ 1984 ਵਿੱਚ ਹੋਈਆਂ ਆਮ ਚੋਣਾਂ ਵਿੱਚ ਭਾਰੀ ਬਹੁਮਤ ਨਾਲ ਜਿੱਤ ਹਾਸਲ ਕੀਤੀ, ਕਿਉਂਕਿ ਦਿੱਲੀ ਅਤੇ ਕੁਝ ਹੋਰ ਸ਼ਹਿਰਾਂ ਦੇ ਸਿੱਖਾਂ ਨੂੰ ਜੀਵਨ ਭਰ ਲਈ ਸਬਕ ਸਿਖਾਇਆ ਗਿਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।